ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿੱਦਾਂ ਕੱਲ੍ਹ ਤੁਸੀਂ ਦੇਖਿਆ, ਮੇਰੇ ਫੋਨ ਦਾ ਅਲਾਰਮ ਵੱਜਣ ਲੱਗ ਪਿਆ। ਮੈਂ ਅਲਾਰਮ ਲਾਇਆ ਸੀਗਾ ਪੜ੍ਹਨ ਲਈ। ਤੇ ਜਿੱਦਾਂ ਕਿ ਤੁਸੀਂ ਕੱਲ੍ਹ ਦੇਖਿਆ ਕਿ ਆਪਾਂ ਭੋਗ ਦੀਆਂ ਤਿਆਰੀਆਂ ਕਰਦੇ ਪਏ ਸੀ, ਤੇ ਅੱਜ ਅਸੀਂ ਵਿਆਹ ਦੀਆਂ ਤਿਆਰੀਆਂ ਕਰਦੇ ਪਏ ਆ। ਦੇਖੋ ਜੀ, ਮੰਮੀ ਸਵੇਰ ਦੇ ਲੱਗੇ ਹੋਏ ਆ ਸਾਰਿਆਂ ਦੇ ਸੂਟ ਪ੍ਰੈਸ ਕਰਨ। ਦੇਖੋ, ਪ੍ਰੈਸ ਕਰ ਕਰਕੇ ਕਿੱਦਾਂ ਕਿੱਦਾਂ ਟੰਗ ਦਿੱਤੇ ਆ।
ਤੇਰਾ ਵੀ ਕਰ ਦਿੱਤਾ ਆ। ਇਹ ਤਾਂ ਪਰਾ ਆ ਟੰਗਿਆ ਤੇਰਾ, ਫਿਰ ਲਿਫਾਫੇ 'ਚ ਪਾ ਕੇ ਲੈ ਜਾਣਾ ਆ। ਇਹਦਾ ਅੱਜ ਪੇਪਰ ਆ, ਇਹ ਫਿਰ ਉੱਥੇ ਪੈਲਸ ਤੇ ਆਊਗੀ। ਅਰਮਾਨਦੀਪ, ਤੇਰੇ ਪ੍ਰੈਸ ਕਰ ਦਿੱਤੇ।
ਮੰਮਾ, ਤੁਸੀਂ ਇਹ ਵਾਲਾ ਪਾਉਣਾ ਆ? ਜਿਹੜਾ ਆਂਟੀ ਨੇ ਤੁਹਾਨੂੰ ਦਿੱਤਾ ਸੀ, ਉਹ ਨਹੀਂ ਪਾਉਣਾ?
ਉਹ ਪਾਉਣਾ ਤਾਂ ਉਹੀ ਸੀ, ਸਮਾਇਆ ਥੋੜਾ ਸਹੀ ਨਹੀਂ ਇੱਥੋਂ ਸੀਤਾ।
ਲੈ ਦੱਸ।
ਉਹ ਵਿਚਾਰੀ ਨੇ ਇੰਨੇ ਚਾਅ ਨਾਲ ਦਿੱਤਾ ਸੀਗਾ ਮੈਨੂੰ। ਉਹ ਜਿਹਦੀ ਬੇਟੀ ਦੀ ਸ਼ਾਦੀ
ਸ਼ਾਦੀ।
ਸ਼ਾਦੀ, ਜਿਨ੍ਹਾਂ ਦੀ ਬੇਟੀ ਦੀ ਮੈਰਿਜ ਆ, ਤੇ ਉਹਨਾਂ ਨੇ ਮੈਨੂੰ ਸੂਟ ਦਿੱਤਾ ਬੜੇ ਪਿਆਰ ਦੇ ਨਾਲ। ਬਹੁਤ ਸੋਹਣਾ ਸੂਟ ਸੀ, ਤਾਂ ਥੋੜਾ ਸੀਣ ਦੇ ਵਿੱਚ ਸਹੀ ਨਹੀਂ ਹੈਗਾ, ਪਾਉਣਾ ਤਾਂ ਉਹੀ ਸੀ। ਤੇ ਆਹ ਸੂਟ ਮੈਂ ਪੂਰੇ 2 ਸਾਲਾਂ ਬਾਅਦ ਪਾਉਣ ਲੱਗੀ ਆ। ਇਹ ਜਸਮੀਤ ਦੇ, ਮੇਰੀ ਬੜੀ ਬੇਟੀ ਦੀ ਮੈਰਿਜ ਤੇ ਪਾਇਆ ਸੀਗਾ, ਫੇਰ ਨਹੀਂ ਇਹ ਪਾਇਆ। ਤੇ ਚਲੋ ਹੁਣ ਠੀਕ ਕਰਾ ਕੇ ਫੇਰ ਕਿਸੇ ਵੇਲੇ ਪੈ ਜਾਊਗਾ। ਪ੍ਰੋਗਰਾਮ ਹੁਣ ਆਉਂਦੇ ਹੀ ਰਹਿਣੇ ਆ। ਤੇ ਹਾਂਜੀ।
ਗੱਠ 'ਚ ਕੀ ਬੰਨਿਆ ਆ?
ਅੱਛਾ, ਇਹ ਚ ਪਤਾ ਕੀ ਆ? ਇਹ ਚ ਆ, ਇਹ ਹਾਏ, ਦੇਖ ਲੈ, ਚੌਲ।
ਕੀ ਆ?
ਲੈ ਬੁੱਝ, ਕਿਹੜੇ ਚੌਲ ਆ ਇਹ?
ਇਹ ਉਹ ਜਸਮੀਤ ਦੇ ਵਿਆਹ ਤੇ ਜਿਹੜੇ ਉਹਨੇ ਵਾਰੇ ਸੀ।
ਜਿਹੜੇ ਸਿੱਟੇ ਸੀ।
ਹਾਂ ਸੱਚ, ਸਿੱਟੇ ਸੀ।
ਮੈਂ ਪੂਰੇ 2 ਸਾਲਾਂ ਬਾਅਦ ਸੂਟ ਪਾਉਣ ਲੱਗੀ ਹਾਂ। ਇਹ ਪੂਰੇ ਨਹੀਂ ਜਨਵਰੀ ਸੀ ਵਿਆਹ ਦਾ, ਮੌਕਾ ਹੀ ਮਿਲਿਆ ਕਿਤੇ। ਵੈਸੇ ਮੈਂ ਥੋੜੇ ਕਿਤੇ ਨਵਾਂ ਕੱਪੜਾ ਨਹੀਂ ਸਮਾਉਂਦੀ ਹੈਗੀ ਇੱਕ ਇੱਕ। ਤੇ ਇਹ ਚੌਲ ਜਦੋਂ ਮੇਰੀ ਬੜੀ ਬੇਟੀ ਦੀ ਮੈਰਿਜ ਸੀ ਨਾ, ਜਿਹੜੇ ਪਿੱਛੇ ਸਿੱਟਦੇ ਹੁੰਦੇ ਤਾਂ ਮਾਂ ਤਾਂ ਪੱਲੇ 'ਚ ਪਵਾ ਲੈਂਦੀ ਆ, ਉਹ ਫਿਰ ਉਸ ਵੇਲੇ ਮੈਂ ਇੱਥੇ ਲੜ 'ਚ ਬੰਨ ਲਏ ਸੀਗੇ। ਮੈਂ ਕਿਹਾ ਘਰ ਜਾ ਕੇ ਵੀ ਰਲਾ ਲਊਂਗੀ ਹੈ ਨਾ ਆਪਣੇ ਜਿੱਥੇ ਚੌਲ ਪਏ ਆ।
ਅੱਜ ਤੱਕ ਨਹੀਂ ਰਲਾਏ ਦੇਖੋ।
ਫਿਰ ਟਾਈਮ ਹੀ ਨੀ ਲੱਗਾ। ਫਿਰ ਵਿਆਹ ਤੋਂ ਆ ਕੇ ਤਾਂ ਪਤਾ ਹੀ ਕਿੱਦਾਂ ਦਾ ਮਾਹੌਲ ਹੁੰਦਾ, ਫਿਰ ਦੂਸਰੇ ਦੂਸਰੇ ਦਿਨ ਦੀ ਤਿਆਰੀ, ਫਿਰ ਕਿਹਨੂੰ ਰਹਿੰਦਾ ਟਾਈਮ ਹੈ। ਤੇ ਤਹਿ ਲਾ ਕੇ ਰੱਖ ਦਿੱਤਾ ਸੂਟ। ਤੇ ਚੁੰਨੀਆਂ ਤਾਂ ਉੱਦਾਂ ਵੀ ਧੋਤੀਆਂ ਨਹੀਂ ਜਾਂਦੀਆਂ, ਨਾ ਡਰਾਈ ਕਲੀਨ ਕਰਾਉਂਦੇ ਥੋੜੇ ਕੀਤੇ, ਤਾਂ ਇੱਕੋ ਵਾਰ ਤਾਂ ਪਾਇਆ ਸੀਗਾ। ਤੇ ਇਹ ਚੌਲਾਂ ਦਾ ਮਤਲਬ ਇਹ ਹੁੰਦਾ, ਜਾਣੀ ਜਿੱਥੇ ਤੱਕ ਮੈਨੂੰ ਪਤਾ, ਬਾਕੀ ਜੇ ਤੁਹਾਨੂੰ ਇਹਦੇ ਬਾਰੇ ਪਤਾ ਤੁਸੀਂ ਆਪਣੀ ਰਾਏ ਦੱਸਿਓ। ਤਾਂ ਇਹਦਾ ਮਤਲਬ ਇਹ ਹੁੰਦਾ ਆ ਵੀ ਜਦੋਂ ਕੁੜੀਆਂ ਦੀ ਵਿਦਾਈ ਹੁੰਦੀ ਆ, ਉਹਨਾਂ ਨੂੰ ਚੌਲ, ਅਨਾਜ ਦੇ ਦਿੰਦੇ। ਕਈਆਂ ਥਾਂ ਤੇ ਤਾਂ ਜਿਹੜਾ ਕੱਢਣ ਵਾਲਾ ਹੁੰਦਾ ਝੋਨਾ, ਉਹ ਸਿੱਟਦੇ ਮੈਂ ਦੇਖਿਆ। ਤੇ ਇਹਦਾ ਮਤਲਬ ਇਹ ਹੁੰਦਾ ਵੀ ਕੁੜੀਆਂ ਜਿੱਦਾਂ ਸਿੱਟ ਕੇ ਜਾਂਦੀਆਂ ਆਪਣੇ ਘਰ ਨੂੰ, ਵੀ ਜਿਹੜੇ ਅਸੀਂ ਚੱਲੇ ਹਾਂ ਆਪਣੇ ਪਿਓ ਦਾ ਘਰ, ਆਪਣੇ ਬਾਬਲ ਦਾ ਵਿਹੜਾ ਛੱਡ ਕੇ, ਵੀ ਬਰਕਤ ਸਾਡੀ ਨਾਲ ਨਾ ਜਾਵੇ, ਉਹਦਾ ਘਰ ਭਰਿਆ ਬਰਕਤ ਨਾਲ ਭਰਿਆ ਰਵੇ, ਕਦੀ ਵੀ ਉਹਦੇ ਘਰ ਅਨਾਜ ਦੀ ਤਾਂ ਰਿਜ਼ਕ ਦੀ ਤੋਟ ਨਾ ਆਵੇ, ਰਿਜ਼ਕ ਰਵੇ ਮੇਰੇ ਬਾਬਲ ਦੇ ਘਰ। ਤੇ ਇਹਦਾ ਇਹ ਮਤਲਬ ਹੁੰਦਾ ਆ। ਤੇ ਸਾਡੇ ਰੀਤੀ ਰਿਵਾਜ ਆ, ਇਹ ਸੋਹਣੇ ਆ। ਕਈ ਵਾਰ ਮੈਂ ਅੱਗੇ ਵੀ ਬਹੁਤ ਵਾਰ ਗੱਲ ਕਰਦੀ ਹੁੰਦੀ ਵੀ ਕਈ ਵਾਰ ਸਾਨੂੰ ਕਈਆਂ ਰੀਤੀ ਰਿਵਾਜਾਂ ਦਾ ਪਤਾ ਨਹੀਂ ਹੁੰਦਾ ਤੇ ਉਹ ਵੀ ਸਾਨੂੰ ਕਰ ਲੈਣੇ ਚਾਹੀਦੇ। ਬਸ ਇੰਨਾ ਵੀ ਕਿਸੇ ਦਾ ਨੁਕਸਾਨ ਨਾ ਹੁੰਦਾ ਹੋਵੇ, ਕਿਸੇ ਦਾ ਮਨ ਨਾ ਦੁਖਦਾ ਹੋਵੇ, ਬਾਕੀ ਆਪਣਾ ਮਨ ਖੁਸ਼ ਕਰਨਾ ਚਾਹੀਦਾ। ਸਾਰੇ ਰੀਤੀ ਰਿਵਾਜ ਜੋ ਵੀ ਤੁਹਾਨੂੰ ਚੰਗੇ ਲੱਗਦੇ, ਸੋਹਣੇ ਲੱਗਦੇ ਆ, ਤੇ ਬਸ ਉਹਦਾ ਗਲਤ ਨਾ ਹੋਵੇ, ਕਿਸੇ ਨੂੰ ਸਾਈਡ ਇਫੈਕਟ ਨਾ ਹੋਵੇ ਕਿਸੇ ਵੀ ਕੰਮ ਦਾ। ਬਾਕੀ ਵਧੀਆ ਹੁਣ ਤਾਂ ਘਟੀ ਜਾਂਦੇ ਆ ਘਰਦਿਆਂ ਨਾਲੋਂ, ਜਿਹਨਾਂ ਦੇ ਘਰ ਪ੍ਰੋਗਰਾਮ ਹੁੰਦਾ ਉਹਦੇ ਨਾਲੋਂ ਅੱਜ ਕੱਲ੍ਹ ਜਿਹੜੇ ਵੀਡੀਓ ਬਣਾਉਂਦੇ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਆ ਵੀ ਹੁਣ ਆਹ ਕਰੋ, ਆਹ ਕਰੋ, ਆਹ ਕਰੋ, ਹਨਾ। ਤੇ ਚਲੋ ਜੀ, ਆਹ ਲੈ ਪਰਮਵੀਰ, ਉਹਦੇ ਵਿੱਚ ਪਾ ਦੇ ਡਰਮੀ 'ਚ, ਚੌਲ ਵਾਲੀ ਦੇ ਵਿੱਚ। ਬਸ ਚੁੰਨੀਆਂ ਰਹਿ ਗਈਆਂ, ਬਾਕੀ ਹੋ ਗਏ, ਅਰਮਾਨ ਦੇ ਵੀ ਹੋ ਗਏ ਆ। ਅਰਮਾਨ ਨੇ ਕਮੀਜ਼ ਪਜਾਮਾ ਇੱਕ ਹੋਰ ਸਮਾਏ, ਉਹ ਪਾਉਣਾ ਸੀਗਾ, ਫਿਰ ਉਹ ਵੀ ਉਹਦੀ ਸਲਾਹ ਕਿ ਪੈਂਟ ਕੋਟ ਦੀ ਵੀ ਸਲਾਹ ਹਟ ਗਈ ਆ। ਤੇ ਹੁਣ ਪੈਂਟ ਕਮੀਜ਼ ਪਾਈ ਆ, ਪਾਪਾ ਨੇ ਪੈਂਟ ਕੋਟ ਪਾਉਣਾ ਆ।
ਹੁਣ ਕੀ ਪਾਉਣਾ?
ਤੇ ਚਲੋ ਜੀ, ਹੋਰ ਕੰਮ ਹੁਣ ਕਰਦੇ ਆ। ਤੇ
ਕਿੰਨੇ ਵਜੇ ਜਾਣਾ ਤੁਸੀਂ?
ਅਸੀਂ ਜਦੋਂ ਜਾਣਾ, ਤੂੰ ਆਪਣਾ ਟਾਈਮ ਦੇਖ ਲੈ ਆਪਣਾ, ਮਿਸ ਨਾ ਤੇਰਾ ਹੋ ਜਾਵੇ। ਤੇ ਇਹਦੇ ਹਰ ਵਿਆਹ ਦੇ ਵਿੱਚ ਪੇਪਰ ਹੀ ਹੁੰਦੇ ਆ। ਚੱਲ ਅਰਮਾਨਦੀਪ, ਕੱਪੜੇ ਪਾ ਲਾ, ਫਿਰ ਤੇਰਾ ਪੱਗ ਬੰਨਣ ਨੂੰ ਟਾਈਮ ਲੱਗਣਾ ਆ। ਚਲੋ।
ਬਾਕੀ ਜੋ ਮਰਜ਼ੀ ਰਹਿ ਜਾਵੇ, ਮੇਰੇ ਕੱਪੜੇ ਲੈ ਜਿਓ ਤੁਸੀਂ।
ਪ੍ਰੈਸ ਕਰ ਦਿੱਤੇ, ਲਿਫਾਫੇ ਚ ਪਾ ਲਾ ਚੱਕ ਕੇ।
ਜੁੱਤੀ ਵੀ ਮੈਂ ਕਰ ਲਈ ਪੈਕ।
ਜੁੱਤੀ ਵੀ ਅਸੀਂ ਲੈ ਕੇ ਜਾਵਾਂਗੇ?
ਨਹੀਂ, ਉਹ ਮੈਂ ਆਪਣੇ ਬੈਗ 'ਚ ਪਾ ਲਈ।
ਉਹ ਕਾਲਜ ਲੈ ਜਾਣੀ?
ਹੋਰ।
ਅੱਛਾ, ਚਲੋ।
ਤੇ ਜਦੋਂ ਮੈਂ ਫੋਨ ਕਰੂੰਗੀ, ਆ ਜਿਓ ਉੱਥੇ ਮੈਨੂੰ ਲੈਣ।
ਹਾਂ, ਫੋਨ ਸੁਣ ਵੀ ਜਾਊ ਉੱਥੇ, ਮੈਂ ਅੱਗੇ ਸੋਚਦੀ ਸੀ।
ਕਿਉਂ ਸੁਣੂ ਕਿਉਂ ਨਾ?
ਨਹੀਂ ਕਰਦੇ ਹੀ ਪਾਪਾ ਦੇ ਫੋਨ ਤੇ ਵੀ ਕਰਨੀ।
ਪਾਪਾ ਤਾਂ ਸੁਣੂਗੇ, ਜੇ ਤੁਸੀਂ ਨਾ ਸੁਣੂਗੇ।
ਮੈਂ ਵੀ ਸੁਣ ਗਈ ਕੁੜੀਏ, ਤੂੰ ਇਹ ਨਾ ਕਹੀਂ ਖਿਆਲ ਜਿਸ ਗਈ ਖਿਆਲ ਤੇਰੇ ਵੱਲ ਹੀ ਰਹਿੰਦਾ ਸਾਡਾ ਹਰ ਵੇਲੇ। ਇੱਕ ਦੂਜੇ, ਮੈਂ ਪਾਪਾ ਨੂੰ ਫੋਨ ਕਰਕੇ ਪੁੱਛੂ, ਤੁਹਾਡੇ ਫੋਨ ਤੇ ਫੋਨ ਆਇਆ ਪਰਮਵੀਰ ਤੇ? ਪਾਪਾ ਮੈਨੂੰ ਪੁੱਛੂਗੇ, ਪਰਮਵੀਰ ਦਾ ਫੋਨ ਆਇਆ, ਲੈ ਆਵਾਂ? ਹਾਂ, ਇਹ ਨਾ ਸੋਚੀ, ਜਦੋਂ ਟਾਈਮ ਹੁੰਦਾ ਸੀ ਇੱਕ ਦੂਜੇ ਨੂੰ ਪੁੱਛੀਦਾ ਵੀ ਆ ਗਿਆ ਫੋਨ, ਆ ਗਿਆ ਫੋਨ। ਹੁਣ ਰੋਟੀ ਤਾਂ ਨਹੀਂ ਖਾਣੀ ਤੂੰ?
ਬਣਾ ਦਿਓ। ਰਹਿਣ ਦੋ, 4 ਵਜੇ ਖਾਊਂਗੀ ਆ ਕੇ।
ਨਹੀਂ, ਪਰੌਂਠੀ ਬਣਾਉਣੀ ਮੈਂ, ਆਟਾ ਗੁੰਨਿਆ ਨਹੀਂ ਤੇਰੇ ਸਾਹਮਣੇ? ਮੈਂ ਤਾਂ ਹਨੇਰੇ ਆਟਾ ਗੁੰਨ ਲਿਆ।
ਸਰਦਾਰ ਸਾਹਿਬ ਹੋ ਗਏ ਰੈਡੀ?
ਹਾਂਜੀ।
ਠੀਕ ਆ। ਥਕੇਵਾਂ ਤਾਂ ਨਹੀਂ ਹੋਇਆ ਰਾਤ ਦਾ?
ਹੋਇਆ ਸੀਗਾ, ਤਿੰਨ ਵਾਰੀ ਮੈਨੂੰ
ਥੋੜ੍ਹੀਆਂ ਥੋੜ੍ਹੀਆਂ ਲੁੱਡੀਆਂ ਪਾਉਣੀਆਂ ਸੀ, ਥੋੜ੍ਹੇ ਝੁੰਮਰ ਪਾਉਣੇ ਸੀ ਰਾਤੀਂ।
ਝੁੰਮਰਾਂ ਦੀ ਤਾਂ ਕੋਈ ਨਹੀਂ, ਢਿੱਡ ਦੁਖਣ ਲੱਗ ਪਿਆ ਖਾ ਖਾ ਕੇ।
ਕਦੀ ਚਾਚੇ ਦੀ ਡਾਂਗ ਫੜ ਕੇ, ਕਦੀ ਬਹਿ ਬਹਿ ਕੇ, ਭੰਗੜੇ ਦੇ ਤਾਂ ਅੱਤ ਕਰ ਦਿੱਤੀ। ਤਾਂ ਪਤਾ ਢਿੱਡ ਕਾਹਦੇ ਦੁਖਦਾ? ਢਿੱਡ ਤਾਂ ਦੁਖਦਾ, ਵਿੱਚੇ ਖਾਈ ਗਏ, ਵਿੱਚੇ ਟੱਪੀ ਗਏ। ਦੇਖੀਦਾ ਹੁੰਦਾ, ਖਾ ਕੇ ਬਹਿ ਜਾਈਦਾ ਹੁੰਦਾ ਥੋੜ੍ਹਾ, ਫਿਰ ਥੋੜ੍ਹੀ ਜਿਹੀ ਕੌਫੀ ਪੀ ਲਈਦੀ ਆ, ਫਿਰ ਬਹਿ ਕੇ ਫਿਰ
ਕੌਫੀ ਤੱਤੀ ਬੜੀ ਸੀਗੀ।
ਫਿਰ ਤੱਤੀ ਹੁੰਦੀ ਆ। ਚਲੋ।
ਮੈਂ ਜਿਹੜੀ ਲਈ ਸੀ ਉਹ ਵੀ ਡੋਲ੍ਹ ਦਿੱਤੀ।
ਚਲੋ, ਅੱਜ ਹੁਣ ਉੱਥੇ ਇੱਦਾਂ ਇਹ ਵੀ ਨੱਚਣ ਦਾ ਕੰਮ ਨਹੀਂ ਹੈਗਾ, ਅੱਜ ਖਾਣ ਦਾ ਹੀ ਆ।
ਹਾਂ।
ਦੇਖਾਂ ਕੱਪੜੇ ਤੇਰੇ। ਵਾਹ।
ਮੰਮਾ, ਕੱਲ੍ਹ ਮੈਂ ਨਕਲੀ ਨੋਟ ਮਾਰਨ ਲੱਗਾ ਸੀ ਉੱਥੇ।
ਉਹ ਚੱਕਣੇ ਕਿਹਨੇ ਸੀ? ਇੱਦਾਂ ਨਹੀਂ ਕਰੀਦਾ ਹੁੰਦਾ, ਅੱਛਾ।
ਮਾਰੇ ਨਹੀਂ ਪਰ।
ਇੱਦਾਂ ਨਹੀਂ ਕਰੀਦਾ ਹੁੰਦਾ। ਉਹ ਜਿਹੜੇ ਵਿਚਾਰੇ ਚੱਕਦੇ ਆ, ਫਿਰ ਕਿੱਦਾਂ ਲੱਗਦਾ?
ਉਹ ਬਹਿਰੇ ਦੇ ਸਰਤਾਜ ਭੰਗੜਾ ਪਾਉਂਦਾ।
ਮੈਨੂੰ ਬਹੁਤ ਤਰਸ ਆਉਂਦਾ ਉਹਨਾਂ ਦੇ ਉੱਤੇ।
ਉਹ ਜੇ ਇੱਕ ਭੰਗੜਾ ਪਾਉਂਦਾ ਸੀਗਾ, ਬਹਿਰਾ ਆਇਆ, ਉਹਦੇ ਮੂੰਹ ਤੇ ਲੱਤ ਵੱਜੀ।
ਹਾਂ, ਉਹ ਜਦੋਂ ਪੈਸੇ ਚੁੱਕਦੇ ਨਾ ਉਹ, ਜਦੋਂ ਨੱਚਦੇ ਹੁੰਦੇ ਸਾਰੇ, ਜਿਹੜੇ ਪੈਸੇ ਸਿੱਟਦੇ ਆ ਨਾ, ਹੁਣ ਕੀ ਕਵੇ, ਕਿਹਨੂੰ ਕਿਹਨੂੰ ਬੰਦਾ ਸਮਝਾਵੇ, ਸਾਰਿਆਂ ਨੂੰ ਖੁਸ਼ੀ ਹੁੰਦੀ ਸਿੱਟਦੇ ਆ, ਅਤੇ ਜਦੋਂ ਚੁਗਦੇ ਆ ਨਾ, ਉਦੋਂ ਮੈਨੂੰ ਬਹੁਤ ਹੋਰ ਤਰ੍ਹਾਂ ਲੱਗਦਾ। ਪੰਮ ਕਹਿੰਦੀ, ਅਵਨੀਤ ਕਹਿੰਦੀ, ਜਦੋਂ ਪੈਸੇ ਚੁੱਕਦੇ ਸੀਗੇ, ਇਹ ਤੂੰ ਰੋਣ ਵਾਲਾ ਮੂੰਹ ਕੀਤਾ ਸੀ। ਮੈਂ ਕਿਹਾ ਰੋਣ ਵਾਲਾ ਉੱਦਾਂ ਮੇਰਾ ਇਮੋਸ਼ਨਲ ਜਿਹੀ ਮੈਂ ਹੋ ਜਾਂਦੀ ਹਾਂ, ਅਤੇ ਹੈ ਨਾ ਉਹ ਮਜਬੂਰੀਆਂ ਜਿਹੜੀਆਂ ਇਹ ਕੰਮ ਕਰਾਉਂਦੀਆਂ ਆ, ਹੈ ਨਾ। ਅਤੇ
ਮੁੰਡਾ ਮੇਰੇ ਪੈਰੀਂ ਚੱਕੀ ਜਾਵੇ ਵਾਰ ਵਾਰ ਪੈਸੇ ਤੋਂ।
ਹਾਂ, ਦੇਖ ਤਾਂ ਕਿੰਨਾ ਇੱਕ ਔਖਾ ਕੰਮ ਕਿੰਨਾ ਆ ਇਹ। ਇਹ ਕੰਮ ਬਹੁਤ ਔਖਾ ਆ, ਜਿਹੜਾ ਪੈਸੇ ਡਿੱਗੇ ਉਹ ਚੱਕਣੇ ਆ। ਉਹ ਜਿਹੜੇ ਚੱਕਦੇ ਉਹਨਾਂ ਨੂੰ ਪੁੱਛ ਕੇ ਦੇਖੋ, ਮਜਬੂਰੀਆਂ ਆ। ਪਰਮਾਤਮਾ ਸਾਰਿਆਂ ਨੂੰ ਹੀ ਘਰ ਸਭ ਦੇ ਰਿਜ਼ਕ ਦੇਵੇ, ਨੌਬਤ ਨਾ ਆਵੇ ਕਿਸੇ ਨੂੰ ਇੱਦਾਂ ਦੇ ਕੰਮ ਕਰਨ ਦੀ।
ਦੋ ਨਿਆਣੇ ਸੀਗੇ, ਉਹ ਪੈਸੇ ਚੱਕਣ ਲੱਗ ਪਏ ਉੱਥੋਂ ਚੱਕ ਕੇ।
ਤੇ ਚਲੋ ਆਪਣੇ ਆਪਣੇ ਘਰਾਂ ਦੇ।
ਭੰਗੜਾ ਪਾਉਂਦੇ ਪਾਉਂਦੇ ਉਹਦੀ ਜੁੱਤੀ ਤੇ ਡਿੱਗ ਗਿਆ, ਐਵੇਂ ਕਰਕੇ ਅੰਦਰ ਚੱਕ ਲਿਆ।
ਤੇ ਹੈ ਨਾ, ਜਿਸ ਵੇਲੇ ਰਾਤੀ ਬਹਿਰੇ ਗਏ, ਮੈਂ ਹੋਰ ਗੱਲ ਦੱਸਦੀ ਹਾਂ, ਜਿਸ ਵੇਲੇ ਬਹਿਰੇ ਕੱਲ੍ਹ ਚੱਲੇ ਸੀ ਨਾ, ਉਹਨਾਂ ਦਾ ਜਿਹੜਾ ਓਨਰ ਸੀਗਾ, ਉਹ ਕਹਿੰਦਾ ਚਲੋ ਚੱਲੀਏ, ਹੈ ਨਾ। ਉਹਨਾਂ ਨੂੰ ਦਵਾ ਸੱਟ ਦਬਕਾ ਜਿਹਾ ਮਾਰ ਕੇ ਲੈ ਗਿਆ, ਤੁਰ ਪਏ। ਉਹ ਟਿੱਕੀਆਂ ਪਈਆਂ ਸੀ ਪਲੇਟ 'ਚ, ਉਹਨੇ ਦੋ ਹੈ ਨਾ ਟਿੱਕੀਆਂ ਚੱਕ ਲਈਆਂ। ਫਿਰ ਮੈਂ ਕਿਹਾ ਹੋਰ ਚੱਕ ਲਾ, ਮੈਂ ਕੋਲ ਬੈਠੀ ਸੀ, ਮੈਂ ਕਿਹਾ ਚੱਕ ਲਾ। ਕਹਿੰਦਾ ਨਹੀਂ, ਹੈ ਨਾ, ਹੋਰ ਤਰ੍ਹਾਂ ਹੋ ਗਿਆ। ਤੇ ਮੈਂ ਕਿਹਾ ਇੱਥੇ ਉੱਦਾਂ ਹੀ ਪਈਆਂ ਰਹਿਣਗੀਆਂ, ਚੱਕ ਲਾ ਤੂੰ। ਤਾਂ ਫਿਰ ਦੂਆ ਕਹਿੰਦਾ ਮੈਂ ਵੀ ਆਂਟੀ ਚੱਕ ਲਾਂ, ਮੈਂ ਕਿਹਾ ਚੱਕ ਲਾ। ਫਿਰ ਉਹਨਾਂ ਨੇ ਦੋ ਦੋ ਟਿੱਕੀਆਂ ਸਾਰੀਆਂ ਚੱਕ ਕੇ ਲੈ ਗਏ। ਮੈਂ ਕਿਹਾ ਖਾਣ ਵਾਲੀ ਚੀਜ਼ ਹੈ, ਤੂੰ ਹੁਣ ਹੋ ਗਿਆ ਪ੍ਰੋਗਰਾਮ, ਸਵੇਰ ਨੂੰ ਸਾਰਿਆਂ ਨੇ ਵਿਆਹ ਚੱਲ ਜਾਣਾ, ਵੀ ਇਹ ਕਿਹੜਾ ਰੱਖਣ ਵਾਲੀ ਚੀਜ਼ ਹੈ, ਸਬਜ਼ੀ ਸੁਬਜ਼ੀ ਤਾਂ ਕੋਈ ਰੱਖ ਹੀ ਲੈਂਦਾ ਆ।
ਅੰਮਾ, ਬਟਨ ਨਹੀਂ ਲੱਗਦੇ।
ਲਾਉਣੀ ਆ। ਅਰਮਾਨ ਵੀ ਤਿਆਰ ਹੋ ਗਿਆ ਵਿਆਹ ਜਾਣ ਨੂੰ ਤੇ ਪਰਮਵੀਰ ਵੀ ਵਿਆਹ ਜਾਣ ਨੂੰ ਤਿਆਰ ਹੋ ਗਈ ਆ। ਦੇਖੋ, ਪਰਮਵੀਰ ਨੇ ਵਿਆਹ ਤੇ ਕਿੰਨੇ ਸੋਹਣੇ ਕੱਪੜੇ ਪਾਏ ਆ।
ਪੰਮ, ਬੈਲਟ ਦੇ।
ਜੀਨ ਦੀ ਪੈਂਟ, ਸ਼ਰਟ ਤੇ ਸ਼ੂ ਪਾ ਕੇ ਹੁਣ ਪਰਮਵੀਰ ਕਟਾਊਗੀ ਵਿਆਹ 'ਚ ਰਿਬਨ।
ਮੈਨੂੰ ਲੱਗਾ
ਉੱਪਰ ਦੀ ਫੁਲਕਾਰੀ ਲੈ ਲਈ।
ਅੰਮਾ, ਮੈਨੂੰ ਸਵੇਰੇ ਸੱਚੀ ਲੱਗਾ ਖਰੇ ਨੇ ਵਿਆਹ ਜਾਣਾ।
ਵਿਆਹ ਚੱਲੀ ਆ ਜੀ ਪਰਮਵੀਰ ਜੈਂਟਲਮੈਨ ਬਣ ਕੇ। ਕੀ ਚਾਹੀਦਾ?
ਕਿਰਾਏ ਦੇ ਪੈਸੇ।
ਕਿਰਾਇਆ ਵੀ ਲਾਉਣਾ? ਰੋਡਵੇਜ਼ 'ਚ ਨਹੀਂ ਜਾਣਾ? ਆਧਾਰ ਕਾਰਡ ਵਾਲੀ 'ਚ?
ਰੋਡਵੇਜ਼ ਵਾਲੀ ਆਂਦੀ ਹੁਣ ਆਂਦੀ।
ਕਿਉਂ? ਉਹਨਾਂ ਨੂੰ ਪਤਾ ਹੈ, ਕਹਿੰਦੇ ਇਹ ਤਾਂ ਕੁੜੀ ਰੋਜ਼ ਚੜ੍ਹ, ਕਹਿੰਦੇ ਨੇ ਇਹ ਤਾਂ ਕੁੜੀ ਰੋਜ਼, ਇਹ ਤਾਂ ਸੇਪੀ ਕਰ ਲਈ ਸਾਡੀ ਬੱਸ 'ਚ ਜਾਣ ਦੀ।
ਨਹੀਂ, ਉਹਨਾਂ ਦਾ ਟਾਈਮ ਹੁੰਦਾ ਕੋਈ, ਹੁਣ ਮੈਂ ਉਹਨਾਂ ਨੂੰ ਥੋੜੀ ਡਿੱਕੀ ਜਾਊਂਗੀ।
ਨਹੀਂ।
ਤੁਸੀਂ ਉੱਥੇ ਜੋ ਮਰਜ਼ੀ ਖਾਇਓ।
ਤੂੰ ਰੋਡਵੇਜ਼ ਜਾ ਕਿਹਾ ਕਰ, ਤੂੰ ਕਹਿ, "ਅੰਕਲ ਜੀ, ਮੇਰਾ ਨਾਨਾ ਵੀ ਰੋਡਵੇਜ਼ 'ਚ ਹੁੰਦਾ ਸੀਗਾ।"
ਉਹਨੇ ਕਹਿਣਾ, ਸਾਸੀ ਤੁਸੀਂ ਨਹੀਂ ਜਾਂਦੇ।
ਲੈ, ਨਾਨਾ ਰੋਡਵੇਜ਼ ਸੀ, ਪਰ ਹੁਣ ਤਾਂ ਰਿਟਾਇਰ ਟੂਰ ਵਾਲੇ ਵੀ ਜਾਂਦੇ ਲੱਗੇ ਹੋਣੇ ਆ। ਨਾਨੇ ਦਾ ਜਨਰੇਸ਼ਨ ਜਾਂਦੀ ਲੱਗੀ ਹੁਣ ਤਾਂ। ਹੋ ਗਏ ਤਿਆਰ? ਛੇਤੀ ਹੋ ਜਾਓ ਫਿਰ, ਚੱਲ ਜਿਓ ਨਾਲ, ਲਾਵਾਂ ਹੋਣੀਆਂ ਪਹਿਲਾਂ। ਚੱਲ, ਰੈਡੀ ਹੈ ਤੇਰੀ? ਪੇਪਰ ਦੀ ਤਿਆਰੀ ਹੈ? ਚਲੋ। ਪਾਪਾ ਨੂੰ ਕਹੋ ਛੱਡਿਆ।
ਨਾਲੇ ਕਹਿੰਦੇ ਸੀ ਤੁਸੀਂ ਨਾਲ।
ਮੈਂ
ਨਹੀਂ ਤਾਂ ਮੈਂ ਚਲੀ ਜਾਣਾ ਸੀ।
ਅੱਛਾ, ਮੈਂ ਇੰਨੀ ਛੇਤੀ ਨਹੀਂ ਜਾ ਹੋਣਾ ਮੇਰੇ ਤੋਂ।
ਪਾਪਾ, ਮੈਨੂੰ ਛੱਡਿਓ ਫਿਰ। ਮੰਮੀ ਕਹਿੰਦੀ ਮੈਂ ਤਾਂ ਲੇਟ ਜਾਣਾ।
ਲਓ ਜੀ, ਛੋਟੂ ਵੀ ਸਾਡਾ ਹੋ ਗਿਆ ਰੈਡੀ।
ਮੈਂ ਵੀ ਹੋ ਗਈ ਰੈਡੀ।
ਹੈਂ? ਲੈ ਤਾਂ ਬੜੀਆਂ ਸੋਹਣੀਆਂ ਆ।
ਚਲ ਠੀਕ ਹੋ ਗਿਆ। ਮੇਰੀ ਬੈਲਟ ਹੈਗੀ, ਲੱਭਦੀ ਨਹੀਂ ਕਿਤੇ। ਕੋਈ ਨਾ ਆ ਜਾਣੀ ਮੇਰੇ। ਇਹ ਠੀਕ ਹੋ। ਮੇਰੀ ਬੈਲਟ ਕਿਤੇ।
ਪਾਪਾ, ਪਾਣੀ ਪੀ ਲਓ, ਠੀਕ ਆ? ਠੀਕ ਆ।
ਮਾਮਾ, ਮੈਂ ਚੱਲਾਂ।
ਜਾਓ, ਛੋਟੂ ਨੂੰ ਵੀ ਲੈ ਜਾ ਨਾਲ ਆਪਣੇ। ਛੋਟੂ, ਜੁੱਤੀ ਪਾ ਲਾ। ਆਹੋ, ਖਾ ਪੀ ਲਈਦਾ ਹੁੰਦਾ ਇੱਥੇ।
ਇਹ ਨਹੀਂ ਤਾਂ ਫਿਰ ਗੁਰਦੁਆਰੇ ਚੱਲ ਜਾਣਾ। ਚਲੋ ਤਿਆਰ ਹੋ ਕੇ ਉੱਧਰ ਨੂੰ ਪੁੱਤ ਗੱਡੀ।
ਅਵਨੀਤ ਨਿਕਲਿਆ ਹੁਣ, ਆ ਜਾ।
ਤੇ ਪਤਾ ਨਹੀਂ ਕਿਹੜੇ ਵੇਲੇ ਦੀ ਲੈਣੀ ਆ ਇਹਨਾਂ ਨੂੰ। ਤੇ ਰਹਿ ਗਈਆਂ, ਅਸੀਂ ਮਗਰੋਂ ਹੱਕਾ ਮਾਰਨੀ ਇੱਕ ਦੂਜੇ।